ਹਾਂਜੀ ਮਿੱਤਰੋ, ਅੱਜ ਆਇਆ ਬਈ ਆਪਾਂ ਹੈਪੀ ਕੋਲੇ ਹਨਾ। ਤੁਸੀਂ ਪਹਿਲਾਂ ਵੀ ਦੇਖਿਆ ਹੈਪੀ ਕੋਲੇ ਘੋੜੇ ਘੋੜੀਆਂ ਵੀ ਨੇ, ਬਸ਼ੇਰਾ ਵੀ ਹਨਾ, ਤੇ ਹੈਪੀ ਕੋਲੇ ਹੋਰ ਵੀ ਜਾਨਵਰ ਬਹੁਤ ਨੇ। ਪਰ ਬਈ ਹੈਪੀ ਇੱਕ ਪੁੰਨ ਦਾ ਕੰਮ ਬਹੁਤ ਕਰਦਾ ਬਈ ਹਨਾ। ਜੇ ਦੇਖਿਆ ਜਾਵੇ ਤਾਂ ਆਪਾਂ ਨੂੰ ਚਲੋ ਸੇਵਾ ਹੀ ਲੱਗੀ ਹੋਈ ਆ। ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਵੀਡੀਓ ਨਾਲ ਬਣੇ ਰਹੋ। ਤੇ ਜਿਵੇਂ ਬਈ ਆਪਾਂ ਪਹਿਲਾਂ ਰੋਜ਼ ਇੱਕ ਫੜਿਆ ਸੀ, ਉਹਨੂੰ ਜ਼ਖਮੀ ਸੀ ਹਨਾ, ਉਹ ਸੈੱਟ ਕਰਕੇ ਆਪਾਂ ਮਤਲਬ ਕਿ ਗਊਸ਼ਾਲਾ ਵਾਲਿਆਂ ਨੂੰ ਦੇਤਾ ਸੀਗਾ। ਆ ਘੋੜੀਆਂ ਖੜੀਆਂ ਬਾਈ ਦੀਆਂ, ਤੇ ਇੱਧਰ ਨਾ ਬਈ ਆਹ ਖੜਾ ਰੋਜ਼, ਠੀਕ ਆ। ਕਿਵੇਂ ਹੈਪੀ, ਕੀ ਹੋ ਗਿਆ ਸੀ ਬਾਈ ਇਹਨੂੰ?
ਠੀਕ ਹੈ ਸੁੱਖ ਵੀਰ? ਇਹ ਤਾਂ ਜ਼ਖਮੀ ਸੀ ਯਾਰ, ਕੁੱਤਿਆਂ ਨੇ ਫੜ ਲਿਆ ਸੀ।
ਅੱਛਾ।
ਤੇ
ਤੇ ਕੁੱਤੇ ਕਿੱਥੇ ਕਿੱਥੇ ਜ਼ਖਮ ਕਰਤੇ?
ਉਹ ਗੋਡੇ ਗੋਡੇ ਵਾਹ ਸੀ ਇਹਦੇ, ਇੱਥੇ ਸੀ, ਕੰਨਾਂ ਤੇ ਵੀ। ਹੁਣ ਤਾਂ ਠੀਕ ਹੈ ਵੈਸੇ।
ਅੱਛਾ।
ਮੂੰਹ 'ਚ ਵਾਹ ਸੀ ਇਹਦੇ ਜ਼ਖਮੀ।
ਹਾਂ, ਕੁੱਤੇ ਮਗਰ ਪੈ ਗਏ ਸੀ ਬਈ, ਗੋਡੇ ਗਾਡੇ ਨਾ ਇਹਦੇ ਸਾਰੇ ਛਿੱਲੇ ਪਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਆ, ਆਪਾਂ ਦਵਾਈ ਲਾਤੀ, ਹੁਣ ਪੱਟੀਆਂ ਪੁੱਟੀਆਂ ਕਰਤੀਆਂ ਤੇ ਖਾਈ ਵੀ ਜਾਂਦਾ। ਕੱਲ ਤਾਂ ਐ ਲੱਗਦਾ ਸੀ ਹੈਪੀ ਜਿਵੇਂ ਮਰ ਗਿਆ ਹੁੰਦਾ ਨਾ।
ਨਹੀਂ, ਜਦ ਕੱਲ ਤਾਂ ਇਹ ਠੀਕ ਸੀ, ਪਰਸੋਂ ਚੌਥੇ ਜ਼ਿਆਦਾ ਸੀ।
ਹਾਂ।
ਉਹਦੇ ਬਾਹਲਾ ਸੀ।
ਬਾ- ਬਾੜੀ ਮਾੜੀ ਹਾਲਤ ਸੀ ਬਈ। ਉਹ ਰੋਜ਼ ਆ ਇਹ, ਠੀਕ ਹੈ, ਤੇ ਹੁਣ ਸੈੱਟ ਆ ਇਹ। ਇੱਥੇ ਵੀ ਜ਼ਖਮ ਸੀਗੇ ਇਹਦੇ, ਠੀਕ ਹੈ, ਕੁੱਤਿਆਂ ਨੇ ਉੱਪਰੋਂ ਫੜਨ ਦੀ ਕੋਸ਼ਿਸ਼ ਕੀਤੀ ਇਹਨੂੰ, ਤੇ ਹੁਣ ਆਪਾਂ ਪੱਟੀਆਂ ਪੁੱਟੀਆਂ ਕਰੀ ਜਾਂਦੇ ਆ। ਤੇ ਕੀ ਲੱਗਦਾ ਹੈਪੀ ਬਈ ਸੇਵਾ ਕਰਕੇ ਹਨਾ ਵੀ ਵਧੀਆ ਜੰਗਲੀ ਜਾਨਵਰ ਨੇ ਹਨਾ ਇਹ?
ਵਧੀਆ, ਆਪਾਂ ਨੂੰ ਇਹ ਚੀਜ਼ ਨਾਲ ਸਕੂਨ ਮਿਲਦਾ।
ਹਾਂ, ਵੀ ਪੁੰਨ ਦਾ ਕੰਮ ਆ। ਉਹ ਖਾਂਦਾ ਖੁੰਦਾ ਸਹੀ ਆ, ਠੀਕ ਆ, ਖਾ- ਖਾਣ ਪੀਣ ਲੱਗ ਗਿਆ।
ਬਿਲਕੁਲ ਸਹੀ ਆ।
ਤੇ ਆਹ ਮਿੱਤਰੋ ਗੋਡੇ ਬਾਈ ਇਹਦੇ ਸਾਰੇ ਇੱਥੋਂ ਨਾ ਮਤਲਬ ਚੇੜ ਤੇ ਸੀ, ਹੁਣ ਕਰਤੀ ਬਾਈ ਇਹਦੀ ਪੱਟੀ, ਠੀਕ ਆ, ਸਿੰਗ ਸੁੰਗ।
ਸੁੱਖ ਪਤਾ ਕੀ ਹੋਇਆ?
ਹੂੰ।
ਇਹਦੇ ਕੁੱਤੇ ਦੇ ਪਿੱਛੇ ਲੱਗੇ ਹੋਏ ਸੀ।
ਅੱਛਾ।
ਤੇ ਕਿਸੇ ਦੇ ਘਰੇ ਜਾ ਵੜਿਆ।
ਅੱਛਾ।
ਤੇ ਬਾਈ ਨੇ ਫੜ ਫੁੜ ਲਿਆ ਇਹਨੂੰ, ਤੇ ਫਿਰ ਆਪਣੀ ਵੀਡੀਓ ਵੀਡੀਓ ਵੇਖਦਾ ਰਹਿੰਦਾ ਸੀ ਬਾਈ।
ਹਾਂ।
ਤੇ ਉਹਨੇ ਕੀਤੀ ਆਪਾਂ ਨੂੰ ਫੋਨ, ਕਹਿੰਦਾ ਕੁੱਤੇ ਨੇ ਫੜ ਲਿਆ ਤੇ ਐ ਕਰ ਪਾੜਿਆ ਬੜਾ ਵੀ।
ਹਾਂ, ਵੀ ਤੁਸੀਂ ਲੈ ਜਾਓ।
ਲੈ ਜਾਓ।
ਕੁੱਤਿਆਂ ਨੇ ਮਿੱਤਰੋ ਘੇਰ ਲਿਆ ਸੀ, ਪਰ ਹੁਣ ਇਹ ਸੇਫ ਆ, ਠੀਕ ਹੈ। ਤੇ ਹੁਣ ਇਹ ਹੌਲੀ ਹੌਲੀ ਬਈ ਇਹਦਾ ਟ੍ਰੀਟਮੈਂਟ ਕਰਕੇ ਇਹਨੂੰ ਬਹਾਲ ਕਰਾਂਗੇ, ਠੀਕ ਹੈ। ਰੱਸਾ ਰੁੱਸਾ ਪਾ ਲਿਆ ਸੀਗਾ, ਤੇ ਇੰਨਾ ਸ਼ੁਕਰ ਬਾਈ ਇਹ ਖਾ ਪੀ ਵਧੀਆ ਜਾਂਦਾ ਤੇ ਹੌਲੀ ਹੌਲੀ ਸੈੱਟ ਹੋ ਜਾਊਗਾ, ਠੀਕ ਹੈ। ਇੱਕ ਤੁਸੀਂ ਕਮੈਂਟ ਕਰਕੇ ਦੱਸਿਓ ਬਈ ਹਨਾ ਵੀ ਹੋਰ ਜ਼ਖਮਾਂ ਤੋਂ ਆਪਾਂ ਤਾਂ ਟੂਬ ਲਏ ਸੀਗੇ, ਹੈਪੀ ਆ ਲਿਆ ਸੀ ਨਾ?
ਹਾਂ।
ਆਪਾਂ ਤਾਂ ਬਈ ਆਹ ਲਏ ਸੀਗੇ ਮੈਡੀਕਲ ਤੋਂ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਆਪਾਂ ਕਿਹੜੀ ਚੀਜ਼ ਹੋਰ ਲਾਈਏ ਵੀ ਜਿਹਦੇ ਨਾਲ ਜ਼ਖਮ ਛੇਤੀ ਆਰਾਮ ਆ ਜਾਣ। ਤੇ ਮਿੱਤਰੋ ਇਹ ਆ ਰੋਜ਼, ਰੋਜ਼ ਨਹੀਂ ਨਹੀਂ ਹੈਗੀ ਬਈ, ਰੋਜ਼ ਆ ਇਹ। ਤੇ ਦੱਸਿਓ ਕਮੈਂਟ ਕਰਕੇ ਕਿਵੇਂ, ਤੇ ਇਹਨੂੰ ਆਪਾਂ ਖਾਣ ਨੂੰ ਕੀ ਪਾਈਏ? ਕੂੰ ਤਾਂ ਕਿਨਾਂ ਤੂੜੀ ਨੂੰ ਮੂੰਹ ਮਾਰੀ ਜਾਂਦਾ। ਹੈਪੀ ਕੀ ਕੁਛ ਖਾਂਦਾ ਹੋਰ ਇਹ?
ਤੂੜੀ ਪੱਠੇ ਪਾਏ ਸੀ, ਮਾੜੀ ਮਾੜੀ ਕਣਕ ਵੀ ਪਾ ਦਿੰਦੇ ਆ।
ਹਾਂ, ਦੱਸਿਓ ਕਮੈਂਟ ਕਰਕੇ ਬਈ ਹਨਾ ਕੀ ਜ਼ਿਆਦਾ ਖਾਂਦਾ ਹੁੰਦਾ ਇਹ। ਤੇ ਉਹ ਸੈੱਟ ਆ ਹੁਣ, ਤੇ ਬਾਕੀ ਆਪਾਂ ਪੱਟੀਆਂ ਪੁੱਟੀਆਂ ਕਰ ਦਾਂਗੇ। ਤੇ ਦੱਸਿਓ ਬਈ ਕਮੈਂਟ ਕਰ ਕੀ ਪਾਈਏ ਇਹਨੂੰ।